ਕੀ ਇਹ ਕੋਈ ਚੋਟਕੀ ਨਹੀਂ ਰਹੀ ਬੰਦਾ ਤਾਂ ਹੈ। ਅੱਲ ਨਾਈਟ ਆਨ ਕਰੇਗੇ। ਹਾਂ ਨਾਈਟ ਆਨ ਕਰੇਗੇ। ਇਹ ਬੰਦਾ ਇੰਮਤ ਕਰ ਗਿਆ। ਇਹ ਨਹੀਂ ਆਂਦੀ। ਬੋਧਾ ਮਹਾਰਾਜ ਜੀ ਅਪਨੇ ਦੇਖੋ ਨਾ ਅੰਜਵਾਤ ਹੈ ਮੰਦਿਰ ਵਿੱਚ ਆ ਰਹੀ ਸੀ। ਤਾਂ ਕਿ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਭਰਾ ਹੈ। ਹਾਂ? ਅਬ ਬੜੀ ਖਸੂਨ ਸਮਝਾ ਦੇ। ਯਾਰ ਮੇਰੀ ਮੇਰਾ ਗੈਲਫੋਨ ਕਿੱਥੇ ਹੈ? ਇਹ ਦਿਵਗ ਨੂੰ ਮੈਂ ਤੇ ਨਾ ਮੈਂ ਤੇ ਸ਼ਿਕਰ ਕਰਦਾ ਜੇ ਤੁਸੀ ਮੈਨੂੰ ਮਾਫੀ ਮੰਗਣੀ ਹੈ ਕੁਝ ਗਿਆ ਸੀ ਮਾਤਾ ਕਾਲੀ ਪਟਾਰੇ ਗਿਆ ਉੱਤੇ ਨਤਮਸ ਕੋ ਪੋਣਾ ਸ਼ਾਂਤ ਸਮਾਜਾਂ ਦੇ ਰਿਹਾ ਲਓ ਜੀ ਇਸ ਕੋਰੋਨਾ ਦੇ ਕੰਦੀ ਮੇਰੇ ਕੋਲ ਤੁਸੀਂ ਆਏ ਹੋ ਠੀਕ ਹੈ ਐ ਬਈ ਸਰਵੰਦੀ ਮੇਰੇ ਕੋਲ ਆਏ ਹੋ ਤੁਸੀਂ ਆਪ ਫੋਨ ਕੀਤਾ ਮੈਂ ਆ ਗਿਆ ਤੁਸੀਂ ਜੀ ਮੰਨ ਕੇ ਸੁਣ ਲੈਣਗੇ ਸੱਦਿਆ ਨਾ ਤੁਸੀਂ ਮੈਨੂੰ ਕਿਹਾ ਮਾਫੀ ਮੰਗਣੀ ਮੈਂ ਕਿਹਾ ਮੈਂ ਮਾਫੀ ਵਾਲਾ ਕੋਈ ਨਹੀਂ ਮਾਤਾ ਨੂੰ ਬੋਲੋ ਮੈਂ ਤਾਂ ਸਿਮਾ ਵੀ ਮੰਗੀ ਇਹਨਾਂ ਨੇ ਮਾਫੀ ਮੰਗੀ ਸੀ ਉਹ ਤੋਂ ਬਾਅਦ ਕੀ ਕਹਿੰਦੇ ਸੀ ਪ੍ਰਾਸ਼ੀ ਦਾ ਤੁਹਾਨੂੰ ਮੈਂ ਕਿਹਾ ਮੈਂ ਵੈਸੇ ਹੱਸ ਕੇ ਕਿਹਾ ਮੈਂ ਪ੍ਰਾਸ਼ੀ ਤੇ ਮਾਫ ਜੋ ਤੁਹਾਡੇ ਕੋਲ ਗਲਤੀ ਕੋ ਸਭ ਨੇ ਦੇਖ ਲਈ ਤੇ ਪ੍ਰਾਸ਼ੀ ਕਿ ਤੱਕ ਤੱਕ ਉਹ ਕਿਹਾ ਕਿ ਸਾਤ ਦਿਨ ਮੰਦਰ ਦਾ ਸਫਾਈ ਕਰਾਂਗੇ ਮੈਂ ਤਾਂ ਸਾਤ ਦਿਨ ਜਿਆਦਾ ਹੁੰਦੇ ਆ ਅੱਜ ਨੂੰ ਰੋਜ਼ ਆਜ ਕੋ ਇਸ ਦੀ ਤਬੀਅਤ ਠੀਕ ਹੋ ਕੇ ਮੰਦਰ ਜਾਣੇ ਲਈ ਮੈਂ ਮੈਂ ਤਾਂ ਠੀਕ ਹੈ ਯਾਰ ਵੀ ਇੰਨੀ ਅਣੌਖਾਂ ਮੈਂ ਕਿਉਂ ਜੇਰਪੁਰ ਤੋਂ ਹੈ ਜੇਰਪੁਰ ਫਰਮ ਨਾਲ ਲਾਣੀ ਹੈ ਪਰ ਡੇਢ ਤੋਂ ਘੰਟੇ ਲੱਗ ਜਾਂਦੇ ਆ ਟ੍ਰੈਫਿਕ ਹੁੰਦਾ ਹੈ ਕਦ ਨਹੀਂ ਆਉਂਗੇ ਆ ਵੀਰੇ ਦੋ ਦਿਨ ਦੋ ਦਿਨ ਦੋ ਕਿੱਦੇ ਨਹੀਂ ਹੋਵੇ ਸਵਾਈ ਕਰ ਰਿਹਾ ਮੱਖਾ ਡਿਗ ਰਿਹਾ ਸਭ ਕੁਝ ਫਿਰ ਵੀ ਉਸ ਤੋਂ ਬਾਅਦ ਜਿਹਨਾਂ ਨੂੰ ਜਦੀਲ ਕਰਨਾ ਹਰ ਤੀਏ ਦਿਨ ਕੋਈ ਨਾ ਕੋਈ ਪ੍ਰੈਸ ਕਾਨਫਰੈਂਸ ਕੋਈ ਕਿਤੇ ਕੰਪਲੀਟ ਕਦੇ ਕੁਝ ਇਹਨਾਂ ਦਾ ਕਸੂਰ ਇਹੀ ਹੈ ਵੀ ਇਹਨਾਂ ਦੇ ਕੋਈ ਚਾਰ ਛੇਲੇ ਨਹੀਂ ਅੱਜ ਤੋਂ ਆ ਕੁੜੀ ਨੂੰ ਮੈਂ ਮੰਨਿਆ ਭੈਣ ਜਿਹੜਾ ਇਹਨੂੰ ਕੋਈ ਪ੍ਰੇਸ਼ਾਨ ਕਰੇਗਾ ਕਲੈਕਟ ਕਰੇਗਾ ਅੱਗੇ ਅਸੀਂ ਖੜੇ ਆ ਜੇ ਕੋਈ ਥਾਣੇ ਵਾਲੇ ਨੇ ਜੇ ਪੁਲਿਸ ਨੂੰ ਕੋਈ ਬੰਦੇ ਪ੍ਰੈਸ਼ਰ ਪਾ ਰਹੇ ਜੇ ਅਸੀਂ ਘਰਾਵ ਕਰਾਂਗੇ ਥਾਣੇ ਦਾ ਜੇ ਪਰਚਾ ਦਰਜ ਹੋਇਆ ਜੇ ਪੁਲਿਸ ਨੇ ਇਹਨਾਂ ਦੇ ਖਿਲਾਫ ਜੇ ਕਾਰਵਾਈ ਕਰਨੀ ਹੈ ਨਾ ਜਿੰਨੀਆਂ ਫਿਲਮਾਂ ਬਣਦੀਆਂ ਨੇ ਦੇਖੋ ਮੈਂ ਫਿਰ ਗਰਮੇਸ਼ੀ ਦਾ ਸਮਰਥਕ ਨਹੀਂ ਹਾਂ ਇਸੀ ਦਾ ਕੋ ਸਮਰਥਕ ਨਹੀਂ ਹੈ ਵੀ ਇਹ ਚੀਜ਼ਾਂ ਹੋਣੀਆਂ ਜਿਹੜੀਆਂ ਚਲੋ ਜੇ ਨਾ ਕੋ ਗਲਤੀ ਹੋ ਗਈ ਬੱਚਿਆਂ ਲਈ ਨੇ ਕੀਤਾ ਉਹ ਪ੍ਰੂਫ ਵੀ ਕਰਕੇ ਦੱਸਦਾ ਕਿ ਅਸੀਂ ਬੱਚਿਆਂ ਲਈ ਕੀਤਾ ਬੱਚਿਆਂ ਲੱਗਦੀ ਵੀ ਬੱਚੇ ਤਾਂ ਅਗਲੇ ਨੇ ਕੈਮਰੇ ਤੇ ਦਿਖਾਉਂਦੇ ਵੀ ਆਹ ਦੇਖੋ ਬੱਚਿਆਂ ਕੀਤਾ ਜੇ ਇਹਨੂੰ ਗਲਤੀ ਹੋ ਗਈ ਇਹਨਾਂ ਨੇ ਮਾਫੀ ਮੰਗ ਲਈ ਉਹ ਵੀ ਮਾਂ ਕਾਲੀ ਤੋਂ ਪਰ ਸਾਰੇ ਮਾਂ ਕਾਲੀ ਤੋਂ ਉੱਪਰ ਫੇਰ ਵੀ ਆਪਾਂ ਇਹਨਾਂ ਨੂੰ ਪ੍ਰਸ਼ਾਨ ਬਿਨਾ ਮਦੁਰਿੰਦਰ ਅੱਜ ਹਾਲਾਤ ਦੇਖੋ ਕੁੜੀ ਨੂੰ ਕੁਝ ਹੋ ਗਿਆ ਮੈਂ ਪਰਸੋਂ ਵੀ ਗੱਲ ਕੀਤੀ ਸੀ ਮੈਂ ਕਿਹਾ ਜੇ ਇਹਨੂੰ ਕੁਝ ਹੋ ਗਿਆ ਕੋਈ ਪਰਿਵਾਰ ਨੂੰ ਕੁਝ ਨੁਕਸਾਨ ਹੋ ਗਿਆ ਤਾਂ ਆਪਾਂ ਕੋਈ ਆਪਣੇ ਆਪ ਨੂੰ ਮਾਫ਼ ਨਹੀਂ ਕਰ ਪਾਇਗਾ ਜਿਹੜੇ ਕਰ ਰਹੇ ਵਿਚਾਰੇ ਜਿਹੜੇ ਵੀ ਮੇਰੇ ਭਰਾ ਨੇ ਇਹ ਵੀ ਕੋਈ ਸੰਤ ਸਮਾਜ ਤੋਂ ਕੋ ਗੁਰੂ ਜੀ ਆ ਸਾਰੇ ਬਡੇ ਬੁੱਧੀਮਾਨ ਨੇ ਸਮਝਦਾਰ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਫੇਰ ਇਹਨਾਂ ਵੱਲੋਂ ਕੁੜੀ ਵੱਲੋਂ ਮੈਂ ਮਾਫ਼ੀ ਮੰਗਦਾ ਕਿ ਜੇ ਤੁਹਾਨੂੰ ਤੁਹਾਡਾ ਮਨ ਸੈਟੀਸਫਾਈ ਨਹੀਂ ਮੈਂ ਮਾਫ਼ੀ ਤੁਹਾਡੇ ਅੱਗੇ ਮੰਗ ਰਿਹਾ ਨਾ ਪਰ ਇਹਨਾਂ ਨੂੰ ਬਹੁਤ ਜ਼ਿਆਦਾ ਜਲੀਲ ਨਾ ਕਰੋ ਯਾਰ ਇਹਨਾਂ ਜਲੀਲ ਕਰਨ ਦੀ ਵੀ ਇੱਕ ਹੱਦੀ ਕਿਸੀਮਾ ਹੁੰਦੀ ਆ ਭਾਈ ਇਨਸਾਨ ਆ ਇਨਸਾਨੀਅਤ ਰਹੀ ਗਈ ਸਾਡੇ ਚ ਇਹਨਾਂ ਦੇ ਪਰਚਾ ਦੇ ਨਾਲ ਬੜਾ ਜ਼ਰੂਰੀ ਤੁਹਾਨੂੰ ਸਮਝ ਰਿਹਾ ਵੀ ਮਿਹਨਤ ਦੇਸ਼ ਦਾ ਸਭ ਤੋਂ ਵੱਡਾ ਪੰਜਾਬ ਦਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹੀ ਆ ਕਿ ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਦੇ ਵਿੱਚ ਕੋ ਮਾਤਾ ਕਾਲੀ ਹਨੂਮਾਨ ਜੀ ਸ਼ੇਰਵਲੀ ਮਾਤਾ ਦਾ ਸਰੂਪ ਤੁਹਾਨੂੰ ਉਹਨਾਂ ਦੇ ਡੈਕਟਰਾਂ ਦੇ ਐਕਟਰਾਂ ਦੇ ਮੈਂ ਕਿੰਨੇ ਕਪਾਚੀ ਕਰਾਉਂਦੇ ਕਿੰਨੀ ਇੱਕ ਕਾਰਵਾਈਆਂ ਕਰਾਉਂਦੀ ਆ ਮਰਿਆ ਤੇ ਮਗਰ ਹੀ ਪੈਜੋ ਅੱਜ ਸੋਮਵਾਰ ਨੂੰ ਸੀ ਸਾਡੀ ਸਿੱਖਿਆ ਹਿੰਦ ਦਾ ਡੈਪੂਟੇਸ਼ਨ ਪੰਜਾਬ ਪਰਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੁਸੀਂ ਅਨਮੰਗ ਬੱਤਰ ਵੀ ਜਾਂਗੇ ਸੀਐਨ ਸਾਹਿਬ ਦੇ ਨਾਮ ਤੇ ਐਸਐਸਪੀ ਹਨ ਵੀ ਜਿਹੜਾ ਇਦਾਂ ਦੀ ਕੋਈ ਚੀਜ਼ ਆਉਂਦੀ ਹੈ ਕੋਈ ਕਿਸੇ ਨੂੰ ਵਿਸ਼ੇਸ਼ ਤੌਰ ਤੇ ਬਲੈਕਮੈਲ ਨਾ ਕੀਤਾ ਜਾਵੇ ਤੁਸੀਂ ਇੱਥੇ ਪਹੁੰਚੇ ਹੋ ਕਿ ਇਸ ਨਤੀਜੇ ਤੇ ਪਹੁੰਚੋ ਤਾਂ ਕਿ ਮੈਂ ਤਾਂ ਸਿਰਫ ਇਹ ਹਾਲ ਪੁੱਛਣ ਆਇਆ ਇਦਾਂ ਅਰਮਾਨ ਜੀ ਦੇ ਬਸਿਆ ਕੀ ਪਰੇਸ਼ਾਨ ਆ ਇਹਨਾਂ ਦੇ ਘਰੇ ਵੀ ਉਹਨੂੰ ਕਿਸੇ ਦਾ ਫੋਨ ਆਇਆ ਸੀ ਕਰਜ ਕੋ ਰੋਟੀ ਨਹੀਂ ਖਾ ਰਿਹਾ ਵੀ ਆਹ ਚਲੋ ਹੁੰਦੀ ਹੈ ਪਰੇਸ਼ਾਨੀ ਜਿਉ ਇੱਥਾਂ ਹਰ 15 ਮਿੰਟ ਬਾਅਦ ਜਿਹਨਾਂ ਦੀ ਚੰਗੀਆਂ ਵੀਡੀਓ ਆਉਂਦੀਆਂ ਹੁਣ ਉਹਨਾਂ ਦੇ ਖਿਲਾਫ ਗਾਲਾਂ ਕੱਢ बात करना चाह रहा हूं बस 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 सर्टिफिकेट की चाहिए मेरे बच्चे नहीं और उसमें कॉलम होता है जो है मुस्लिम उनसे मैं डेटों पढ़ाई वालों यार की हिंदू मुस्लिम अदर बाकी देखो हिंदू मुस्लिम का सर्टिफिकेट का आ आ더니 15 मिनट में दो दिन ही तैयार हो गया मतलब यार एक बंदे नु जीली चल जे मुसलमान भी हुंदा तेनु फांसी ला दोंगे नहीं अच्छा फिर गल्ला कर रहेया इन्हें डाका कराएया ਯਾਰ ਦੋ ਜਦੋਂ ਵਿਆਹ ਕਰਾਇਆ ਜੀ ਤੁਸੀਂ ਉਦੋਂ ਰੋਲਾ ਪਾ ਲੰਦੇ ਬਾਕੀ ਜਿੰਨਾ ਕਰਾਇਆ ਜਿਵੇਂ ਕਿ ਕਿੰਨੇ ਬਾਲੀਵੁੱਡ ਦੇ ਹਾਲੀਵੁੱਡ ਦੇ ਕਿੰਨੇ ਐਕਟਰ ਕਿੰਨੇ ਰਾਜੇ ਮਹਾਰਾਜੇ ਸਾਡੇ ਸੀਐਮ ਰਹੇ ਨੇ ਦੋ ਦੋ ਵਿਆਹ ਕਰਾਇਆ ਜਿਨ੍ਹਾਂ ਨੇ ਜਿਨ੍ਹਾਂ ਨੇ ਮਹਿਲਾ ਤੇ ਸ਼ਰਮ ਪਾਕਿਸਤਾਨ ਦੇ ਲੋਕ ਰਹਿੰਦੇ ਉਹਨਾਂ ਪਾਸੇ ਤੋਂ ਸਾਨੂੰ ਕੋਈ ਦਿੱਕਤ ਨਹੀਂ ਹੋਈ ਉਹਨਾਂ ਪਾਸੇ ਤੋਂ ਸਾਡੇ ਕੋਲ ਬੋਲ ਮਗਰ ਜੁੱਤੀ ਫੇਰਨੀ ਸੀ ਬੋਲਦੇ ਤਾਂ ਜੇ ਉਹ ਨਹੀਂ ਕਰਾ ਬੋਲੂਗਾ ਤਾਂ ਜੁੱਤੀ ਫੇਰੂਗੇ ਤੇ ਯਾਰ ਇਹਨਾਂ ਦੇ ਇਹਨਾਂ ਨੇ ਜੀਹਾਂ ਦਾ ਹੀ ਦੁਰਬਰ ਕੀਤਾ ਹੋਇਆ ਜਦ ਇਹੀ ਵਾਈਫਾਂ ਨੂੰ ਕੋਈ ਪ੍ਰੋਬਲਮ ਨਹੀਂ ਮੈਂ ਮੈਂ ਫੇਰਗਾ ਮੈਂ ਦੋ ਵਿਆਹ ਜਾਂ ਤਿੰਨ ਵਿਆਹ ਦੀ ਕੋਈ ਹੋ ਮੈਂ ਤਾਂ ਅੱਜ ਅਗਲੇ ਕੁਛੇ ਨਾ ਰਹੇ ਆਪਾਂ ਕੀ ਰਾਈਟ ਆ ਵੀਰੋ ਫਾਈਲ ਨੂੰ ਭੈਣ ਬਣਾ ਬਿਲਕੁਲ ਭੈਣ ਬਣਾਇਆ ਭੈਣ ਬਣਾਇਆ ਪੈਡ ਬਣ ਕੇ ਦਿਖਾਉਂਗਾ ਮੈਂ ਸਰਿਆਂ ਕਹਿ ਰਿਹਾ ਕੈਮਰੇ ਮੂਰੇ ਜੇ ਕੇ ਵੀ ਬਿਨਾ ਮਤਲਬ ਤੋਂ ਕਿਸੇ ਕੋਲੋਂ ਜੇ ਝੂਗੂਗੇ ਬਿਨਾ ਮਤਲਬ ਤੋਂ ਮਾਤਾ ਦੇ ਮਾਤਾ ਕੋਲੇ ਸ਼ੰਕਰ ਸ਼ਿਵਜੀ ਹਨੂਮਾਨ ਜੀ ਮਹਾਕਾਲੀ ਦੇ ਦਰਵਾਜ਼ੇ ਲੱਗੇ ਝੂਗਾਏ ਆ ਇਸ ਤਰ੍ਹਾਂ ਬਾ ਜਿਹਦਾ ਮੁਕਦਮਾ ਦਰਜ ਕਰਨਾ ਕੋਈ ਗੱਲ ਨਹੀਂ ਹੋ ਜਾਊਗਾ ਜਮਾਨਤ ਹੋ ਜੂਗੀ ਜੇ ਜਾਇਓਗੇ ਇਸ ਤੋਂ ਫਾਂਸੀ ਦਾ ਨਹੀਂ ਲੱਗਣ ਲੱਗੀ ਪਰ ਇੱਕ ਇਨਸਾਨੀਅਤ ਵੀ ਦੇਖੋ ਯਾਰ ਮਾੜੀ ਮੋਟੀ ਜੱਜ ਵੀ ਹੈਗੇ ਆ ਉਹਨਾਂ ਦੇ ਵੀ ਇਨਸਾਨ ਆ ਪੁਲਿਸ ਅਫਸਰਾਂ ਦੇ ਵੀ ਇਨਸਾਨ ਨੇ ਉਹ ਵੀ ਉਹਨਾਂ ਦੇ ਵੀ ਦੇਲਾ ਉਹਨਾਂ ਦਾ ਵੀ ਹਾਰਟ ਆ ਆਪਾਂ ਕਿਸੇ ਨੂੰ ਇਹਨਾਂ ਦਾ ਦੇਖੋ ਕੀ ਹਾਲਾਤ ਹੈ ਕੁੜੀ ਦੇ ਤੁਸੀਂ ਇਹਨਾਂ ਦੇ ਹੱਕ ਚ ਕਿਹੜਾ ਖਲਾਫ ਵਿੱਚ ਜਿੰਨੇ ਤੋਂ ਖੜੇ ਤੁਹਾਡੀ ਆਤਮਾ ਕਹਿੰਦੀ ਹੈ ਵੀ ਜੇ ਨਾਲ ਤੁਸੀਂ ਤੁਸੀਂ ਸੀਨੀਅਰ ਜਰਨਲਿਸਟ ਸੁਸ਼ਮਨ ਕੁਪਲਾ ਸਾਹਿਬ ਤੁਸੀਂ ਇਹਨਾਂ 15 10 15 ਸਾਲ ਤੋਂ ਜਾਣਨਾ ਕਿ ਇਹਨਾਂ ਨੇ ਗਲਤੀ ਕੀਤੀ ਇਹਨਾਂ ਨੇ ਤੁਹਾਡੇ ਮੀਡੀਆ ਸਾਹਮਣੇ ਮੇਰੇ ਖਾ ਤਿੰਨ ਚਾਰ ਵਾਰ ਮਾਫੀ ਮੰਗ ਲਈ ਮਾਤਾ ਕਾਲੀ ਤੋਂ ਮਾਫੀ ਮੰਗ ਲਈ ਆਪਾਂ ਇਸ ਤੋਂ ਵੱਧਿਆ ਔਰ ਮੈਂ ਤੇਰੇ ਕੋਲ ਸੁਣੋ ਕਹਿ ਰਹੇ ਹੈ ਇੱਕ ਬਲ ਸੁਣੋ ਤੇਰੀ ਵਾਈਫ ਤੇਰੀ ਪਿਆਰੀ ਹੈ ਨਾ ਹੱਥ ਸਿਰ ਤੇ ਰੱਖ ਬਈ ਦੱਸ ਦੇ ਤੋ ਕਿਸੇ ਨੇ ਮੇਰੇ ਸੰਗਠਨਿਕ ਰੁਪਈਏ ਦੀ ਵੀ ਮੰਗ ਕੀਤੀ ਹੋਵੇ ਜਾਂ ਕਿਸੇ ਨੇ ਮੰਗਿਆ ਹੋਵੇ ਮੈਂ ਤਾਂ ਕੀ ਕਿਹਾ ਸੀ ਤੈਨੂੰ ਆਣ ਤੋਂ ਪਹਿਲਾਂ ਮੈਂ ਇੱਕ ਬਾਤ ਬੋਲਣਾ ਚਾਹੁੰਦਾ ਸ਼ਾਇਦ ਮੂਝੇ ਨਹੀਂ ਪਤਾ ਲੋਕਾਂ ਦੀ ਦਿੱਕਤ ਪਰ ਤੇਰੀ ਵਾਈਫ ਮੇਰੇ ਬੱਚੇ ਤੋਂ ਬੜਾ ਕੁਝ ਵੀ ਨਹੀਂ ਹੈ ਤੋ ਮੈਂ ਅੱਜ ਤਾਂ ਮੇਰੀ ਵਾਈਫ ਕਿਸੇ ਤੇ ਆਤਰ ਕੇ ਬੋਤਾ ਕਿ ਕਿਸੇ ਨੇ ਮੈਨੂੰ 100 ਰੁਪਏ ਦੀ ਮੰਗਣੇ ਕੀ ਹਾਂ ਬਹੁਤ ਸਾਰੇ ਲੋਕ ਐਸੇ ਹਨ ਜੋ ਮੈਨੂੰ ਬਲੈਕਮੇਲ ਕਰ ਰਹੇ ਨੇ ਉਹਦੇ ਨਾਮ ਦੀ ਮੈਂ ਦਊਗਾ ਬੋਤਾ ਪਰ ਇਹ ਦੀ ਪਾਂਛੂ ਤਾਂ ਕਿ ਕੋਈ ਵੀ ਹੋ ਕਿਸੇ ਨੇ ਮੈਨੂੰ ਪੈਸੇ ਮੰਗਣਾ ਮੈਨੂੰ ਮੈਸੇਜ ਲੱਗ ਰਿਹਾ ਪ੍ਰਧਾਨ ਜੀ ਕਿੰਨੇ ਆਏ ਕਿੰਨੇ ਗਏ ਉਹ ਮੈਂ ਕਿਹਾ ਯਾਰ ਇਦਾਂ ਦੀ ਕੋਈ ਗੱਲ ਨਹੀਂ ਸੌ ਲੱਗੇ ਮੈਂ ਨਹੀਂ ਕਹਿੰਦਾ ਮੈਂ ਦੂਤਾਂ ਤੋਤਾ ਹਾਂ ਮੈਂ ਫੇਰ ਕਹਿੰਦਾ ਮੈਂ ਦੂਤਾਂ ਤੋਤਾ ਪਰ ਮੈਂ ਕਹਿ ਰਿਹਾ ਇਹਨਾਂ ਤੋਂ ਇੱਕ ਮੈਂ ਕਸਮ ਧਾ ਕੇ ਆਪਣੇ ਮੈਂ ਵੀ ਤਰੀ ਕਸਮ ਕਰਨਾ ਮਾਂ ਗਾਲੀ ਜੀ 1 ਰੁਪਿਆ ਨਾ ਲਿਆ ਨਾ ਲਵ ਔਰ ਨਾ ਮੇਰੇ ਕਿਸੇ ਬੰਦੇ ਨਾਲੇ ਮੈਨੂੰ ਇਹ ਵੀ ਗਿਆ ਮੈਂ ਕਿਹਾ ਨਹੀਂ ਸਾਡੇ ਕੋਲ ਤੂੰ ਆਇਆ ਜੇ ਅੱਜ ਤੂੰ ਆ ਤੂੰ ਕਿਸੇ ਨੂੰ ਕੋਈ ਰੁਪਈਆ ਵੀ ਦਿੱਤਾ ਜੇ ਤੂੰ ਬਲੈਕ ਮੈਨ ਹੋਇਆ ਕਿਸੇ ਨੂੰ ਵੀ ਦਿੱਤਾ ਸਾਡੇ ਤੋਂ ਬਰਾ ਖੁਸ਼ੀ ਆਊਗਾ ਸੋ ਸਭ ਨੂੰ ਬੇਨਤੀ ਹੈ ਮੈਂ ਫੇਰ ਮਾਫੀ ਤੁਹਾਡੇ ਸਾਰਿਆਂ ਤੋਂ ਮੰਗਦਾ ਕਿ ਜਿਹੜੇ ਐ ਇਸ ਇਸ਼ੂ ਨੂੰ ਇਸ ਇਸ਼ੂ ਨੂੰ ਚੱਕ ਰਹੇ ਹੋ ਬੰਦ ਕਰੋ ਇਹਨਾਂ ਨੂੰ ਜੀ ਲੈ ਲੈਂਦਾ ਹਾਂ ਇਹਨਾਂ ਨੂੰ ਜੀ ਲੈ ਲੈਂਦਾ ਹਾਂ ਇਹਨਾਂ ਨੂੰ ਜੀ ਲੈ ਲਾ ਇੰਨਾ ਕਰੋ ਕਿ ਵਿਚਾਰੇ ਕੋ ਸ਼ੋਰ ਕਰ ਲੈਣ ਨੀਚੇ ਨਿਕਲ। ਅ ਨਿਸ਼ਾਨ ਸ਼ਰਮਾ ਜੀ ਅੱਜ ਪਹੁੰਚੇ ਨੇ ਇਹਨਾਂ ਨੇ ਬੜਾ ਇੱਕ ਤੋਂ ਵੱਧਿਆ ਮੈਸੇਜ ਖੰਵੇ ਕੀਤਾ ਗਿਆ ਕਿ ਇਹ ਦਿੱਕਤੀ ਮੇਰੀ ਭੈਣ ਬਹੁਤ ਮਾਫੀ ਕਰਦਾ ਇਹਨਾਂ ਦੀ ਸ਼ੁਰੂਆਤ ਠੀਕ ਆ। ਤੋਂ ਸਾਡੇ ਨਾਲ ਨਿਸ਼ਾਨ ਸ਼ਰਮਾ ਜੀ ਨਾਲ ਗੱਲ ਕਰਦੇ ਨੇ ਸ਼ਰਮਾ ਜੀ ਮੈਂ ਲਗਾਤਾਰ ਇਸ ਦਿੱਕਤੀ ਨੂੰ ਫੈਟਸ ਆਰੀਆਂ ਸੀ ਮਾਫੀ ਮੰਗਣੀ ਕਿ ਯਾ ਹਾਲਾਂਕਿ ਜਿਹੜੀ ਗਲਤੀ ਹੋਈ ਸੀ ਤੁਸੀਂ ਕਿਹਾ ਇਹੋ ਇੱਕ ਵਾਰੀ ਦਿੱਕਤੀ ਹੋ ਗਈ ਯਾ ਤੋਂ ਉਹਦਾ ਮਾਫੀ ਨਾਮਾ ਜਾਂਦੀ ਮਾਫੀ ਮੰਗ ਲੈਗੀ ਤਾਂ ਹੁਣ ਤੱਕ ਪ੍ਰਸ਼ੰਸਾ ਦੇਖੀ ਨਾ ਇਹ ਇਹਨਾਂ ਦਾ ਕਸੂਰ ਆਣਾ ਜੀ ਇਹ 4 ਰੁਪਏ ਨਾ ਵੀ ਕੋਲੇ ਗਏ ਆ ਨਾ ਨਾਮ ਆ ਇਹਦਾ ਚਿਹਰਾ ਆ ਮੇਰੇ ਖਿਆਲ ਸੇ